ਦੋ ਧੀਆਂ ਦੇ ਪਿਓ ਦੀ ਮੈਲਬੌਰਨ ਤੋਂ ਸਿਡਨੀ ਜਾਂਦਿਆਂ ਐਕਸੀਡੈਂਟ ਦੌਰਾਨ ਹੋ ਗਈ ਦੁਖਦਾਈ ਮੌਤ। ਮਾਪਿਆਂ ਦਾ ਇੱਕੋ ਇੱਕ ਪੁੱਤ ਤੁਰਿਆ ਜਹਾਨ ਤੋਂ, ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ।
ਸਿਡਨੀ ਗੱਡੀ ਲੈ ਕੇ ਗਿਆ, ਉੱਥੇ ਇਹਦੀ ਗੱਡੀ ਖਰਾਬ ਹੋ ਗਈ। ਹੋਰ ਗੱਡੀ 'ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡਏ ਸੀ, ਬੈਲਟ ਕੱਸਦੇ ਸੀ, ਉਹ ਤੋਂ ਹੱਥ ਛੁੱਟ ਗਿਆ ਅਤੇ ਥੱਲੇ ਡਿੱਗ ਪਿਆ ਆ।
ਅਮਰਿੰਦਰ ਸਿੰਘ 8 ਸਾਲ ਪਹਿਲਾਂ ਗਿਆ ਸੀ ਆਸਟ੍ਰੇਲੀਆ। AMRITSAR ਦੇ ਅਜਨਾਲਾ ਦੇ ਪਿੰਡ ਗੱਗੋਮਾਹਲ ਦਾ ਜੰਮਪਲ ਸੀ ਵਰਿੰਦਰ ਸਿੰਘ।
ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੁਜ਼ਗਾਰ ਤੇ, ਜਿਸ ਤਰ੍ਹਾਂ ਕਿ ਰੋਜ਼ ਜਾਂਦਾ, ਉੱਥੋਂ ਸਿਡਨੀ ਗਿਆ ਏ। ਉੱਥੇ ਇਹਦੇ ਨਾਲ ਕੋਈ ਭਾਣਾ ਵਰਤ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹੇ ਕਿਸੇ ਕੀ ਕੀ ਇਹਦੇ ਨਾਲ ਭਾਣਾ ਵਰਤਿਆ।
ਪਿੰਡ ਵਿੱਚ ਸੋਗ ਦੀ ਲਹਿਰ। ਮ੍ਰਿਤਕ ਦੇ ਮਾਪਿਆਂ ਨੇ ਸਰਕਾਰ ਤੋਂ ਲਾਸ਼ ਨੂੰ ਭਾਰਤ ਲਿਆਉਣ ਦੇ ਵਿੱਚ ਮਦਦ ਦੀ ਕੀਤੀ ਅਪੀਲ। AMRITSAR ਦੀ ਤਹਿਸੀਲ ਅਜਨਾਲਾ ਦੇ ਪਿੰਡ ਗੱਗੋਮਾਹਲ ਦੇ ਅਵਿੰਦਰ ਸਿੰਘ ਦੀ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਵਿਖੇ ਇੱਕ ਹਾਦਸੇ ਦੌਰਾਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਪਰਿਵਾਰ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਸਰਕਾਰ ਕੋਲੋਂ ਆਪਣੇ ਨੌਜਵਾਨ ਪੁੱਤ ਅਰਵਿੰਦਰ ਸਿੰਘ ਦੀ ਲਾਸ਼ ਨੂੰ ਭਾਰਤ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਪਰਿਵਾਰ ਅੰਤਮ ਰਸਮਾਂ ਆਪਣੀਆਂ ਅੱਖਾਂ ਮੂਹਰੇ ਕਰ ਸਕੇ। ਇਸ ਸੰਬੰਧੀ ਮ੍ਰਿਤਕ ਅਵਿੰਦਰ ਸਿੰਘ ਦੇ ਪਿਤਾ ਨਿਰਮਲ ਸਿੰਘ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਵਰਿੰਦਰ ਦਾ 2015 ਵਿੱਚ ਵਿਆਹ ਹੋਇਆ ਸੀ ਅਤੇ 2016 ਵਿੱਚ ਉਹ ਆਪਣੀ ਪਤਨੀ ਨਾਲ ਆਸਟ੍ਰੇਲੀਆ ਦੇ ਸ਼ਹਿਰ ਮੈਲਬੌਰਨ ਚਲਾ ਗਿਆ ਸੀ, ਜਿਸ ਤੋਂ ਬਾਅਦ 7 ਸਾਲ ਬਾਅਦ ਉਹ 20 ਫਰਵਰੀ 2024 ਨੂੰ ਆਪਣੇ ਘਰ ਪਰਤਿਆ ਅਤੇ 28 ਅਪ੍ਰੈਲ 2024 ਨੂੰ ਪਰਿਵਾਰ ਸਮੇਤ ਮੈਲਬੌਰਨ ਵਾਪਸ ਚਲਾ ਗਿਆ। ਉਹਨਾਂ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਕਿ ਅਮਰਿੰਦਰ ਸਿੰਘ ਟਰੱਕ ਲੈ ਕੇ ਸਿਡਨੀ ਗਿਆ ਸੀ, ਜਿੱਥੇ ਟਰੱਕ ਦੀ ਤਰਪਾਲ ਦੀ ਮੁਰੰਮਤ ਕਰਦੇ ਸਮੇਂ ਉਹ ਟਰੱਕ ਤੋਂ ਹੇਠਾਂ ਡਿੱਗ ਗਿਆ ਅਤੇ ਉਸ ਦਾ ਸਿਰ ਜ਼ਮੀਨ ਤੇ ਜਾ ਵੱਜਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਅਵਰਿੰਦਰ ਉਸ ਦਾ ਇਕਲੌਤਾ ਪੁੱਤਰ ਸੀ ਅਤੇ ਉਹ ਆਪਣੇ ਪਿੱਛੇ 6 ਸਾਲ ਅਤੇ 6 ਮਹੀਨੇ ਦੀਆਂ ਦੋ ਧੀਆਂ ਅਤੇ ਪਤਨੀ ਛੱਡ ਗਿਆ। ਅਵਰਿੰਦਰ ਦੀ ਮਾਂ ਅਮਰਜੀਤ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਦੱਸਿਆ ਕਿ 7 ਸਾਲ ਬਾਅਦ ਉਸ ਦਾ ਲੜਕਾ ਆਪਣੇ ਬੱਚਿਆਂ ਅਤੇ ਪਤਨੀ ਨਾਲ ਉਸ ਦੇ ਘਰ ਉਹਨੂੰ ਮਿਲਣ ਆਇਆ ਸੀ, ਜਿੱਥੇ ਉਹ ਆਪਣੇ ਖੇਤਾਂ ਵਿੱਚ ਕੰਮ ਕਰਦਾ ਸੀ ਅਤੇ ਉਹਨਾਂ ਲਈ ਨਵਾਂ ਟਰੈਕਟਰ ਵੀ ਲੈ ਕੇ ਆਇਆ ਸੀ। ਉਹਨੇ ਕਿਹਾ ਕਿ ਉਹ ਜਲਦੀ ਹੀ ਆਸਟ੍ਰੇਲੀਆ ਦੀ ਪੀਆਰ ਪ੍ਰਾਪਤ ਕਰੇਗਾ ਤੇ ਫਿਰ ਦਸੰਬਰ ਤੱਕ ਮੁੜ ਕੇ ਆਪਣੇ ਘਰ ਪਰਤੇਗਾ ਅਤੇ ਉਹਨਾਂ ਨਾਲ ਮੁਲਾਕਾਤ ਕਰਕੇ ਗੁਰੂ ਘਰ ਜਾ ਕੇ ਸ਼ੁਕਰਾਨਾ ਕਰੇਗਾ। ਅਵਰਿੰਦਰ ਦੇ ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਦੇਹ ਭਾਰਤ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਇਕਲੌਤੇ ਪੁੱਤਰ ਨੂੰ ਆਖਰੀ ਵਾਰ ਆਪਣੀ ਅੱਖਾਂ ਨਾਲ ਵੇਖ ਸਕਣ।
ਕੀ ਗੱਲ ਹੋਈ ਜੀ?
ਅਵਰਿੰਦਰ ਸਿੰਘ ਸਰਦਾਰ ਨਿਰਮਲ ਸਿੰਘ ਦਾ ਬੇਟਾ, ਮੇਰੇ ਚਾਚਾ ਜੀ ਦਾ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ, ਜ਼ਿਲ੍ਹਾ AMRITSAR ਨਾਲ ਸੰਬੰਧਿਤ, ਵਿਦੇਸ਼ 'ਚ ਰਹਿ ਰਿਹਾ ਸੀ। 8 ਸਾਲ ਹੋ ਗਏ ਲਗਭਗ।
ਕਿਹੜੇ ਕਿਹੜੇ ਦੇਸ਼ 'ਚ ਜੀ?
ਇਹ ਆਸਟ੍ਰੇਲੀਆ 'ਚ ਅਤੇ ਸਿਡਨੀ 'ਚ ਟਰੱਕ ਡਰਾਈਵਰ ਸੀ। ਸਿਡਨੀ 'ਚ ਉਹਨਾਂ ਦੀ ਕਿਸੇ ਹਾਦਸੇ ਕਾਰਨ ਜਿਹੜੀ ਮੌਤ, ਡੈਥ ਹੋ ਗਈ ਹੈ ਕੱਲ੍ਹ, ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ। ਅਤੇ ਸਾਡੀ ਮੰਗ ਆ NRIਆਂ ਵੀਰਾਂ ਅਗਾੜੀ ਅਤੇ ਸਰਕਾਰ ਅਗਾੜੀ ਵੀ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ, NRI ਵੀਰ ਜਿਹੜੇ ਵੱਡੇ ਦਿਲ ਵਾਲੇ ਆ ਉਹ ਸਹਿਯੋਗ ਕਰਨ, ਜਿਹੜੀ ਉਹਦੀ ਡੈੱਡ ਬੋਡੀ ਆ ਅਸੀਂ ਇੱਥੇ ਲਿਆ ਸਕੀਏ। ਸਾਡੇ ਪਰਿਵਾਰ ਦੀ ਮੰਗ ਆ, ਇਕੱਲਾ ਇਕੱਲਾ ਮਾਪਿਆਂ ਦਾ ਬੇਟਾ ਸੀ, ਹੋਰ ਕੋਈ ਇਹਨਾਂ ਕੋਲ ਕੋਈ ਸਹਾਰਾ ਵੀ ਹੈ ਨਹੀਂ ਬਜ਼ੁਰਗਾਂ ਕੋਲ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ।
ਹਾਂਜੀ, ਕੀ ਗੱਲ ਹੋਈ ਜੀ? ਕੀ ਨਾਮ ਸੀ ਬੇਟਾ ਦਾ ਤੇ ਕਿਹੜਾ ਪਿੰਡ ਹੈ ਜੀ?
ਵਰਿੰਦਰ ਸਿੰਘ ਨਾਂ ਇਹਦਾ ਜੀ, ਗੱਗੋਮਾਹਲ ਪਿੰਡ ਆ, ਸਾਲੇ ਮੇਰੇ ਦਾ ਲੜਕਾ ਆ ਜੀ। 7 ਸਾਲਾਂ ਬਾਅਦ ਅੱਗੇ ਆਇਆ ਸੀ, 2 ਮਹੀਨੇ ਇੱਥੇ ਰਹਿ ਕੇ ਗਿਆ, 2 ਮਹੀਨੇ ਗਏ ਨੂੰ ਹੋਏ ਆ। ਦੋ ਉਹਦੀਆਂ ਬੇਟੀਆਂ ਨੇ, ਸਾਡਾ ਬੇਟਾ ਵੀ ਉੱਥੇ ਆ, ਸਾਰਾ ਬਾਗ ਪਰਿਵਾਰ ਉੱਥੇ।
ਕੀ ਗੱਲ ਹੋਈ, ਕੀ ਚੱਕਰ ਬਣਿਆ, ਖਬਰ ਕਿਸ ਤਰ੍ਹਾਂ ਆਈ ਤੁਹਾਨੂੰ?
ਖਬਰ ਇੱਦਾਂ ਆਈ ਵੀ ਸਾਡੇ ਗੁਆਂਢ ਤੋਂ ਮੁੰਡਾ, ਸਾਡੇ ਗੁਆਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ, ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲੈ ਕੇ ਗਿਆ ਆ ਸਿਡਨੀ। ਸਿਡਨੀ ਗੱਡੀ ਲੈ ਕੇ ਗਿਆ, ਉੱਥੇ ਇਹਦੀ ਗੱਡੀ ਖਰਾਬ ਹੋ ਗਈ, ਹੋਰ ਗੱਡੀ 'ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡਏ ਸੀ, ਬੈਲਟ ਕੱਸਦੇ ਸੀ, ਉਹ ਤੋਂ ਹੱਥ ਛੁੱਟ ਗਿਆ ਅਤੇ ਥੱਲੇ ਡਿੱਗ ਪਿਆ ਆ। ਅਤੇ ਡਿੱਗਦਿਆਂ ਸਾਰ ਹੀ ਉਹਨਾਂ ਚਿਰ ਨੂੰ ਡਾਕਟਰ ਵੀ ਚਲੋ ਆਏ, ਉਹਨਾਂ ਵੀ ਆਪਣਾ ਚਾਰਾ ਲਾਇਆ, ਪਰ ਇਹਦੀ ਮੌਤ ਮੌਕੇ 'ਤੇ ਹੀ ਉੱਥੇ ਹੋ ਗਈ।
ਕੀ ਚਾਹੁੰਦੇ ਹੋ ਤੁਸੀਂ ਹੁਣ, ਕੀ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ, ਉਹਦੀ ਲਾਸ਼ ਆਉਣੀ ਚਾਹੀਦੀ ਆ, ਅਸੀਂ ਇੱਥੇ ਆਪਣਾ ਸੰਸਕਾਰ ਕਰੀਏ। ਸਾਡੀ ਇੰਨੀ ਮਦਦ ਕਰਨ ਵੀ ਇੱਥੇ ਪਹੁੰਚਣਾ ਚਾਹੀਦਾ, ਜਿੰਨੀ ਵੀ ਸਾਡੀ ਮਦਦ ਹੋ ਸਕਦੀ ਆ ਕਰਨ।
ਕੀ ਨਾਂ ਸੀ ਤੁਹਾਡੇ ਪੁੱਤ ਦਾ, ਕੀ ਗੱਲ ਹੋਈ ਜੀ?
ਵਰਿੰਦਰ ਸਿੰਘ ਮੇਰੇ ਪੁੱਤ ਦਾ ਨਾਂ ਜੋ, ਮੇਰੇ ਪੁੱਤ ਦਾ ਵਰਿੰਦਰ।
ਤੇ ਕੀ ਗੱਲ ਹੋਈ ਜੀ?
ਉੱਥੇ ਕੋਈ ਹੋ ਗਿਆ ਐਕਸੀਡੈਂਟ ਆਂਦੇ ਹੋਇਆ, ਹੁਣ ਪਤਾ ਨਹੀਂ ਜੋ ਲੱਗਦਾ ਸਾਨੂੰ ਕੀ ਹੋਇਆ। ਹਾਏ ਹਾਏ, ਅਸੀਂ ਸਰਕਾਰ ਕੋਲ ਕੀ ਮੰਗ ਕਰਨੀ, ਅਸੀਂ ਕਹਿੰਦੇ ਸਾਡਾ ਪੁੱਤ ਆਵੇ ਇੱਧਰ, ਅਸੀਂ ਪੁੱਤ ਨੂੰ ਵੇਖੀਏ ਆਪਣੇ ਨੂੰ, ਆਪਣੇ ਪੁੱਤ ਦੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਮੇਰੀਆਂ ਧੀਆਂ ਵੀ ਆਉਣ, ਮੇਰੇ ਪੁੱਤ ਵੀ ਆਉਣ, ਸਾਰੇ ਆਉਣ ਮੇਰੇ ਪੁੱਤ।
ਕਿੰਨਾ ਟਾਈਮ ਹੋ ਗਿਆ ਸੀ ਗਏ ਨੂੰ ਜੀ?
ਮੈਂ ਵਿਆਹ ਨੂੰ ਤੇ ਹਜੇ 2 ਮਹੀਨੇ ਵੀ ਨਹੀਂ ਹੋਏ ਨਾ ਵਰਿੰਦਰਾ, ਮੈਨੂੰ ਸਮਝ ਨਹੀਂ ਲੱਗਣ ਡਈ। 2 ਕੁ ਮਹੀਨੇ ਹੀ ਹੋਏ ਆ। ਹਾਂ, 2 ਕੁ ਮਹੀਨੇ ਹੀ ਹੋਏ ਮੇਰੇ ਪੁੱਤ ਨੂੰ ਗਏ ਨੂੰ। ਹਾਏ, ਮੈਂ ਕੀ ਕਰਾਂ ਪੁੱਤ, ਮੈਂ ਕੀ ਕਰਾਂ ਪੁੱਤ।
ਹਾਂਜੀ, ਕੀ ਨਾਮ ਹੈ ਤੇ ਕੀ ਗੱਲ ਹੋਈ ਜੀ?
ਇਹ ਵਰਿੰਦਰ ਸਿੰਘ ਹੀ ਇਸ ਤਰ੍ਹਾਂ ਹੀ ਬਾਹਰ ਗਿਆ ਸੀ, 8 ਸਾਲ ਹੀ ਪਹਿਲਾਂ ਆਇਆ ਏ। ਦੋ ਛੋਟੀਆਂ ਛੋਟੀਆਂ ਗੁੱਡੀਆਂ ਸੀ ਇਹਦੀਆਂ।
ਕਿਹੜੇ ਦੇਸ਼ ਗਏ?
ਆਸਟ੍ਰੇਲੀਆ ਸੀ ਤੇ ਡਰਾਈਵਰੀ ਕਰਦਾ ਸੀ।
ਠੀਕ ਹੈ।
ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੁਜ਼ਗਾਰ ਦੇ, ਜਿਸ ਤਰ੍ਹਾਂ ਕਿ ਰੋਜ਼ ਜਾਂਦਾ, ਉੱਥੋਂ ਸਿਡਨੀ ਗਿਆ ਏ। ਉੱਥੇ ਇਹਦੇ ਨਾਲ ਕੋਈ ਭਾਣਾ ਵਰਤ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹੇ ਕਿਸੇ ਕੀ ਕੀ ਇਹਦੇ ਨਾਲ ਭਾਣਾ ਵਰਤਿਆ। ਤੇ
ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ?
ਫੋਨ 'ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ। ਤੇ ਇਹ ਤਾਂ ਅਸੀਂ ਆਨੇ ਆ ਵੀ ਗੌਰਮੈਂਟ ਨੂੰ, ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਥ ਜਿਹੜੀ ਬਾਡੀ ਆ, ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਇੱਥੇ ਪੰਜਾਬ 'ਚ ਦਿੱਤੀ ਜਾਵੇ ਤੇ ਅਸੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ।